ਟੈਸਟ ਸੀਰੀਜ਼ ਦਾ ਹੋਇਆ ਐਲਾਨ, ਪੰਦਰਾਂ ਹੋਏ ਫਾਈਨਲ ਨਾਮ। ਭਾਰਤ ਅਤੇ ਦਕਸ਼ਣ ਅਫਰੀਕਾ ਵਿਚਕਾਰ ਕਦੋਂ ਖੇਡੀ ਜਾਵੇਗੀ ਟੈਸਟ ਸੀਰੀਜ਼? ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਆਪਣੇ YouTube channel Crick zone verse ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਭਾਰਤ ਅਤੇ ਦਕਸ਼ਣ ਅਫਰੀਕਾ ਵਿਚਕਾਰ ਹੋਣ ਵਾਲੀ ਟੈਸਟ ਸੀਰੀਜ਼ ਬਾਰੇ। ਕਿਹੜੇ ਭਾਰਤੀ ਅਤੇ ਦਕਸ਼ਣ ਅਫਰੀਕੀ ਖਿਡਾਰੀ ਚੁਣੇ ਗਏ ਹਨ ਟੀਮ ਵਿੱਚ ਅਤੇ ਕਿਹੜੇ ਰਹੇ ਵਾਂਝਿਤ? ਜਿੱਥੇ ਭਾਰਤੀ ਟੀਮ ਵੈਸਟ ਇੰਡੀਜ਼ ਨੂੰ ਘਰ ਵਿੱਚ ਸੀਰੀਜ਼ ਹਰਾ ਕੇ ਆਈ ਹੈ, ਉੱਥੇ ਦਕਸ਼ਣ ਅਫਰੀਕਾ ਨੇ ਪਾਕਿਸਤਾਨ ਨਾਲ ਇੱਕ ਇੱਕ ਦੀ ਬਰਾਬਰੀ ਤੇ ਸੀਰੀਜ਼ ਖਤਮ ਕੀਤੀ ਹੈ। ਦਕਸ਼ਣ ਅਫਰੀਕਾ ਨੇ ਲਗਭਗ ਅਠਾਰਾਂ ਸਾਲਾਂ ਬਾਅਦ ਪਾਕਿਸਤਾਨ ਨੂੰ ਪਾਕਿਸਤਾਨ ਵਿੱਚ ਮੈਚ ਹਰਾਇਆ ਹੈ। ਹੁਣ ਵਾਰੀ ਹੈ ਭਾਰਤ ਅਤੇ ਦਕਸ਼ਣ ਅਫਰੀਕਾ ਵਿਚਕਾਰ ਹੋਣ ਵਾਲੀ ਟੈਸਟ ਸੀਰੀਜ਼ ਦੀ। ਇਹ ਰਹੇ ਪੰਦਰਾਂ ਦਕਸ਼ਣ ਅਫਰੀਕੀ ਖਿਡਾਰੀ। ਪਹਿਲਾ ਟੈਸਟ ਮੈਚ ਚੌਦਾਂ ਤੋਂ ਅਠਾਰਾਂ ਨਵੰਬਰ ਕੋਲਕਾਤਾ ਵਿੱਚ ਖੇਡਿਆ ਜਾਣਾ ਹੈ ਅਤੇ ਦੂਜਾ ਮੈਚ ਚੌਵੀ ਤੋਂ ਅਠਾਈ ਨਵੰਬਰ ਗੁਵਾਹਾਟੀ ਵਿੱਚ ਖੇਡਿਆ ਜਾਣਾ ਹੈ। ਭਾਰਤ ਦਾ W T C final ਖੇਡਣ ਲਈ ਇਹ ਟੈਸਟ ਸੀਰੀਜ਼ ਅਹਿਮ ਭੂਮਿਕਾ ਨਿਭਾਵੇਗੀ। ਪਿਛਲਾ W T C final Australia ਨੂੰ ਹਰਾ ਕੇ ਦਕਸ਼ਣ ਅਫਰੀਕਾ ਨੇ ਆਪਦਾ ਪਰਚਮ ਲਹਿਰਾਇਆ ਸੀ। ਦਕਸ਼ਣ ਅਫਰੀਕਾ ਦੇ ਕੈਪਟਨ ਬਵੂਮਾ ਨੇ ਦਕਸ਼ਣ ਅਫਰੀਕਾ ਨੂੰ ਇੱਕ ਮਜ਼ਬੂਤੀ ਦਿੱਤੀ ਹੈ। ਇਹਦੇ ਤੋਂ ਇਲਾਵਾ ਟੀਮ ਇੰਡੀਆ ਦੀ ਘੋਸ਼ਣਾ ਨਹੀਂ ਹੋਈ ਹੈ। ਆਸਟ੍ਰੇਲੀਆ ਨਾਲ ਸੀਰੀਜ਼ ਖਤਮ ਹੋਣ ਤੋਂ ਬਾਅਦ ਟੀਮ ਇੰਡੀਆ ਆਪਣੀ ਟੀਮ ਦਾ ਐਲਾਨ ਕਰੇਗੀ। ਧੰਨਵਾਦ।